ਗੁਰਮੇਲ ਸਿੰਘ ਦੀ ਉਮਰ 58 ਸਾਲ, ਸਰੀਰ ਤੋਂ ਦੁਬਲਾ, ਅੱਖਾਂ ਵਿੱਚ ਸੁੱਕਾਪਣ ਅਤੇ ਮਨ ਵਿੱਚ ਡੂੰਘੀ ਪੀੜ। ਉਸ ਦਾ ਇੱਕ ਹੀ ਮੁੰਡਾ ਸੀ, ਹਰਦੇਵ ਸਿੰਘ, ਜੋ ਭਾਰਤੀ ਫੌਜ ਵਿੱਚ ਸਿਪਾਹੀ ਸੀ ਅਤੇ ਹੁਣ ਸ਼ਹੀਦ ਹੋ ਚੁੱਕਾ ਸੀ। 3 ਸਾਲ ਪਹਿਲਾਂ ਕਸ਼ਮੀਰ ਦੇ ਪੁਲਵਾਮਾ ਸੈਕਟਰ ਵਿੱਚ ਜਦੋਂ ਦੁਸ਼ਮਣਾਂ ਨੇ ਹਮਲਾ ਕੀਤਾ ਸੀ, ਹਰਦੇਵ ਨੇ ਆਪਣੇ ਬਾਕੀ ਸਾਥੀਆਂ ਨਾਲ ਮੋਰਚਾ ਲਿਆ ਸੀ। ਗੋਲੀਬਾਰੀ ਵਿੱਚ ਉਸ ਦੇ ਸੀਨੇ ਵਿੱਚ ਦੋ ਗੋਲੀਆਂ ਲੱਗੀਆਂ ਸਨ। ਹਸਪਤਾਲ ਪਹੁੰਚਣ ਤੋਂ ਪਹਿਲਾਂ ਹੀ ਦਮ ਤੋੜ ਗਿਆ ਸੀ। ਪੂਰੇ ਪਿੰਡ ਨੇ ਤਿਰੰਗੇ ਵਿੱਚ ਲਿਪਟੇ ਉਸ ਦੇ ਸ਼ਵ ਨੂੰ ਵੇਖਿਆ ਸੀ। ਉਸ ਦਿਨ ਪਿੰਡ ਵਿੱਚ ਹਰ ਕੋਈ ਰੋਇਆ ਸੀ, ਕੁਝ ਗਰਵ ਨਾਲ, ਕੁਝ ਦਰਦ ਨਾਲ। ਪਰ ਅੱਜ 3 ਸਾਲ ਬਾਅਦ ਉਹੀ ਗੁਰਮੇਲ, ਜਿਸ ਦੇ ਕੱਚੇ ਘਰ ਦੇ ਉੱਪਰੋਂ ਤਿਰੰਗਾ ਕਦੇ ਨਹੀਂ ਉਤਰਿਆ ਸੀ, ਉਹ ਦਰ-ਬਦਰ ਭਟਕ ਰਿਹਾ ਸੀ। ਵਜ੍ਹਾ ਉਸ ਦੀ 2 ਬੀਘਾ ਜ਼ਮੀਨ, ਜੋ ਪਿੰਡ ਦੇ ਕਿਨਾਰੇ ਸੀ। ਹੁਣ ਪਿੰਡ ਦੇ ਇੱਕ ਦਬੰਗ ਨੇਤਾ ਬਲਵੰਤ ਸਿੰਘ ਨੇ ਕਬਜ਼ਾ ਕਰ ਲਈ ਸੀ। ਬਲਵੰਤ ਸਿੰਘ ਪੰਚਾਇਤ ਦਾ ਪੂਰਵ ਪ੍ਰਧਾਨ, ਦਬੰਗ, ਚਲਾਕ ਅਤੇ ਪੁਲਿਸ ਤੱਕ ਉਸ ਦੀ ਪਹੁੰਚ ਸੀ। ਗੁਰਮੇਲ ਦੀ ਜ਼ਮੀਨ ਸੜਕ ਦੇ ਬਿਲਕੁਲ ਕੋਲ ਸੀ। ਸੁਣਿਆ ਸੀ ਉੱਥੇ ਇੱਕ ਪੈਟਰੋਲ ਪੰਪ ਖੁੱਲ੍ਹਣ ਵਾਲਾ ਹੈ ਅਤੇ ਉਸ ਦੀ ਕੀਮਤ ਹੁਣ ਕਰੋੜਾਂ ਵਿੱਚ ਹੋ ਗਈ ਸੀ। ਉਸੇ ਲਾਲਚ ਵਿੱਚ ਬਲਵੰਤ ਨੇ ਨਕਲੀ ਕਾਗਜ਼ ਤਿਆਰ ਕਰਵਾ ਲਏ ਸਨ। ਗੁਰਮੇਲ ਨੂੰ ਜਦੋਂ ਇਹ ਖਬਰ ਲੱਗੀ ਤਾਂ ਉਸ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਪਹਿਲਾਂ ਉਹ ਪੰਚਾਇਤ ਗਿਆ, ਉੱਥੇ ਕਿਸੇ ਨੇ ਵੀ ਉਸ ਦੀ ਸੁਣਵਾਈ ਜੀ ਨਹੀਂ ਕੀਤੀ। ਕਿਹਾ, ਜੋ ਕਾਗਜ਼ ਦਿਖਾ ਰਹੇ ਹੋ ਉਹ ਪੁਰਾਣੇ ਹਨ, ਹੁਣ ਰਜਿਸਟਰ ਵਿੱਚ ਨਵਾਂ ਨਾਂ ਹੈ, ਬਲਵੰਤ ਸਿੰਘ। "ਪਰ ਸਾਹਿਬ, ਇਹ ਤਾਂ ਫਰਜ਼ੀਵਾੜਾ ਹੈ," ਗੁਰਮੇਲ ਕੰਬਦੀ ਆਵਾਜ਼ ਵਿੱਚ ਬੋਲਿਆ। "ਪ੍ਰਸ਼ਾਸਨ ਵੇਖੇਗਾ, ਅਸੀਂ ਕੀ ਕਰੀਏ?" ਕਹਿ ਕੇ ਉਹਨਾਂ ਨੇ ਮੂੰਹ ਫੇਰ ਲਿਆ। ਗੁਰਮੇਲ ਜਾਣਦਾ ਸੀ, ਪ੍ਰਸ਼ਾਸਨ ਨਾਮ ਦੀ ਚੀਜ਼ ਸਿਰਫ ਕਾਗਜ਼ਾਂ ਵਿੱਚ ਹੈ। ਪਿੰਡ ਵਿੱਚ ਤਾਂ ਦਬੰਗਾਂ ਦਾ ਹੀ ਰਾਜ ਚੱਲਦਾ ਹੈ। ਉਹ ਸਿੱਧਾ ਥਾਣੇ ਵਿੱਚ ਗਿਆ। ਥਾਣਾ ਪਿੰਡ ਤੋਂ 12 ਕਿਲੋਮੀਟਰ ਦੂਰ ਸੀ, ਪਰ ਉੱਥੇ ਵੀ ਉਸ ਨੂੰ ਨਿਰਾਸ਼ਾ ਹੀ ਮਿਲੀ। ਥਾਣਾ ਅਧਿਕਾਰੀ ਸ਼੍ਰੀਵਾਸਤਵ ਇੱਕ ਮੋਟਾ ਜਿਹਾ ਆਦਮੀ ਸੀ। ਜਦੋਂ ਗੁਰਮੇਲ ਨੇ ਆਪਣੇ ਮੁੰਡੇ ਦੀ ਸ਼ਹਾਦਤ ਦੀ ਗੱਲ ਕੀਤੀ ਤਾਂ ਉਸਨੇ ਸਿਰ ਚੁੱਕ ਕੇ ਵੇਖਿਆ ਵੀ ਨਹੀਂ। "ਵੇਖੋ, ਬਹੁਤ ਲੋਕ ਆਉਂਦੇ ਹਨ ਅਜਿਹੇ ਕਿੱਸੇ ਲੈ ਕੇ। ਹੁਣ ਉਹ ਸਭ ਨਹੀਂ ਚੱਲਦਾ। ਕਾਗਜ਼ ਲਿਆਓ ਕੋਰਟ ਤੋਂ, ਤਦ ਦੇਖਾਂਗੇ।" "ਪਰ ਥਾਣੇਦਾਰ ਸਾਹਿਬ, ਮੇਰੇ ਕੋਲ ਮੁੰਡੇ ਦੀ ਸ਼ਹਾਦਤ ਦੇ ਪ੍ਰਮਾਣ ਹਨ ਅਤੇ ਉਹ ਜ਼ਮੀਨ ਤਾਂ ਸਾਡੀ ਪੁਸ਼ਤੈਨੀ ਹੈ।" "ਸਮਾਂ ਬਰਬਾਦ ਨਾ ਕਰੋ, ਨਿਕਲੋ ਇੱਥੋਂ," ਕਹਿ ਕੇ ਉਸਨੇ ਦਰਵਾਜ਼ਾ ਬੰਦ ਕਰਵਾ ਦਿੱਤਾ। ਗੁਰਮੇਲ ਉੱਥੇ ਹੀ ਥਾਣੇ ਦੇ ਬਾਹਰ ਬੈਠਾ ਰਿਹਾ। ਦੁਪਹਿਰ ਹੋ ਗਈ, ਫਿਰ ਸ਼ਾਮ, ਅਤੇ ਜਦੋਂ ਰਾਤ ਤੱਕ ਕਿਸੇ ਨੇ ਵੀ ਉਸ ਦੀ ਕੋਈ ਗੱਲ ਨਹੀਂ ਸੁਣੀ ਤਾਂ ਉਹ ਪੈਦਲ ਹੀ ਵਾਪਸ ਤੁਰ ਪਿਆ। ਅਗਲੇ ਦਿਨ ਪਿੰਡ ਵਿੱਚ ਇੱਕ ਹੋਰ ਝਟਕਾ ਮਿਲਿਆ। ਉਸ ਦੀ ਜ਼ਮੀਨ ਤੇ ਜੇਸੀਬੀ ਚੱਲਣ ਲੱਗੀ ਸੀ। ਬਲਵੰਤ ਸਿੰਘ ਦੇ ਆਦਮੀ ਉੱਥੇ ਕੰਮ ਕਰ ਰਹੇ ਸਨ, ਮਿੱਟੀ ਸਮਤਲ ਕਰ ਰਹੇ ਸਨ। ਕੋਈ ਕੁਝ ਨਹੀਂ ਬੋਲ ਰਿਹਾ ਸੀ। ਗੁਰਮੇਲ ਬਸ ਵੇਖਦਾ ਰਿਹਾ। ਘਰ ਪਹੁੰਚਦੇ ਹੀ ਉਸ ਦੀ ਨੂੰਹ ਰੋਣ ਲੱਗੀ। ਪੋਤੀ ਸਕੂਲ ਤੋਂ ਲੌਟੀ ਤਾਂ ਚੁੱਪਚਾਪ ਕੋਨੇ ਵਿੱਚ ਬੈਠ ਗਈ। "ਬਾਪੂ ਦੀ ਜ਼ਮੀਨ ਵੀ ਨਹੀਂ ਬਚਾ ਸਕੇ ਦਾਦਾ ਜੀ?" ਉਸਨੇ ਮਾਸੂਮੀਅਤ ਨਾਲ ਪੁੱਛਿਆ। ਗੁਰਮੇਲ ਕੁਝ ਨਹੀਂ ਬੋਲ ਸਕਿਆ। ਤੀਜੇ ਦਿਨ ਸਵੇਰੇ ਕੁਝ ਅਜੀਬ ਹੋਇਆ। ਇੱਕ ਫੌਜੀ ਵਰਦੀ ਵਿੱਚ ਪਿੰਡ ਆਇਆ। ਉਸਨੇ ਇੱਕ ਪੁਰਾਣਾ ਬੈਗ ਚੁੱਕਿਆ ਹੋਇਆ ਸੀ, ਚਿਹਰੇ ਤੇ ਥਕਾਵਟ ਸੀ, ਪਰ ਅੱਖਾਂ ਵਿੱਚ ਇੱਕ ਵੱਖਰਾ ਜਿਹਾ ਜੋਸ਼ ਸੀ। ਉਹ ਸਿੱਧਾ ਗੁਰਮੇਲ ਦੇ ਘਰ ਪਹੁੰਚਿਆ। "ਤੁਸੀਂ ਗੁਰਮੇਲ ਜੀ ਹੋ?" ਉਸਨੇ ਪੁੱਛਿਆ। "ਹਾਂ ਬੇਟਾ, ਤੁਸੀਂ ਕੌਣ?" "ਮੈਂ ਜਗਦੀਪ ਸੰਧੂ, ਤੁਹਾਡੇ ਮੁੰਡੇ ਹਰਦੇਵ ਦਾ ਬੰਕਰਮੇਟ ਸੀ। ਅਸੀਂ ਪੁਲਵਾਮਾ ਵਿੱਚ ਇਕੱਠੇ ਸੀ।" ਗੁਰਮੇਲ ਦੀਆਂ ਅੱਖਾਂ ਭਰ ਆਈਆਂ।
ਹਰਦੇਵ ਦਾ ਨਾਂ ਸੁਣ ਕੇ ਦਿਲ ਧੜਕਣ ਲੱਗਦਾ ਹੈ। ਬੇਟਾ, ਬੈਠੋ। ਜਗਦੀਪ ਨੇ ਹਰਦੇਵ ਦੀਆਂ ਕੁਝ ਪੁਰਾਣੀਆਂ ਤਸਵੀਰਾਂ ਅਤੇ ਖੱਤ ਦਿੱਤੇ। ਫਿਰ ਕਿਹਾ, ਮੈਂ ਤਾਂ ਅੱਜ ਛੁੱਟੀ ਤੇ ਚਲਾ ਗਿਆ ਸੀ ਜਦੋਂ ਹਮਲਾ ਹੋਇਆ ਸੀ। ਵਾਪਸ ਆਇਆ ਤਾਂ ਸੁਣਿਆ ਉਹ ਸ਼ਹੀਦ ਹੋ ਗਿਆ। ਮੈਂ ਅੰਦਰੋਂ ਟੁੱਟ ਗਿਆ। ਹੁਣ ਛੁੱਟੀ ਲੈ ਕੇ ਤੁਹਾਡੇ ਪਿੰਡ ਆਇਆ ਹਾਂ, ਬਸ ਤੁਹਾਡੇ ਨਾਲ ਮਿਲਾਂ ਤਾਂ ਕਿ ਕੋਈ ਮਦਦ ਹੋ ਸਕੇ ਤਾਂ। ਗੁਰਮੇਲ ਕੁਝ ਦੇਰ ਚੁੱਪ ਰਿਹਾ। ਫਿਰ ਜ਼ਮੀਨ ਦੀ ਗੱਲ ਦੱਸੀ। ਜਗਦੀਪ ਸੁਣਦਾ ਰਿਹਾ। ਹੌਲੇ-ਹੌਲੇ ਉਸ ਦੇ ਚਿਹਰੇ ਦੀਆਂ ਮਾਸਪੇਸ਼ੀਆਂ ਸਖਤ ਹੁੰਦੀਆਂ ਜਾ ਰਹੀਆਂ ਸਨ। ਇਹ ਬਲਵੰਤ ਕੌਣ ਹੈ? ਉਸਨੇ ਪੁੱਛਿਆ। ਪਿੰਡ ਦਾ ਗੁੰਡਾ ਹੈ ਬੇਟਾ, ਕੋਈ ਕੁਝ ਨਹੀਂ ਬੋਲਦਾ ਉਸ ਨੂੰ। ਪੁਲਿਸ ਵੀ ਉਸੇ ਦੇ ਨਾਲ ਹੈ। ਪ੍ਰਸ਼ਾਸਨ ਦਾ ਕੀ? ਜਗਦੀਪ ਨੇ ਗੁੱਸੇ ਨਾਲ ਪੁੱਛਿਆ। ਪ੍ਰਸ਼ਾਸਨ ਤਾਂ ਉਸੇ ਦਾ ਹੀ ਹਿੱਸਾ ਹੈ ਬੇਟਾ। ਕੁਝ ਸਮੇਂ ਲਈ ਚੁੱਪੀ ਰਹੀ। ਫਿਰ ਜਗਦੀਪ ਬੋਲਿਆ, ਜਿਸ ਮਿੱਟੀ ਵਿੱਚ ਖੂਨ ਵਗਾਇਆ, ਉਸੇ ਮਿੱਟੀ ਨੂੰ ਇਹ ਲੋਕ ਵੇਚ ਰਹੇ ਹਨ। ਮੈਂ ਜਿਉਂਦਾ ਹਾਂ ਅਤੇ ਮੇਰੇ ਦੋਸਤ ਦੀ ਇੱਜ਼ਤ ਏਦਾਂ ਲੁੱਟਦੀ ਰਹੇ? ਨਹੀਂ। ਗੁਰਮੇਲ ਨੇ ਉਸ ਵੱਲ ਵੇਖਿਆ। ਉਸ ਦੇ ਅੰਦਰ ਕੁਝ ਫਿਰ ਜਾਗ ਉੱਠਿਆ ਸੀ। ਜਗਦੀਪ ਅਗਲੇ ਦਿਨ ਜ਼ਿਲ੍ਹੇ ਦੇ ASP ਦਫ਼ਤਰ ਲਈ ਰਵਾਨਾ ਹੋਇਆ। ਉਸ ਵੇਲੇ ਗੁਰਮੇਲ ਨੂੰ ਭਰੋਸਾ ਨਹੀਂ ਸੀ ਕਿ ਕੁਝ ਬਦਲੇਗਾ, ਪਰ ਉਸ ਨੂੰ ਯਕੀਨ ਸੀ ਕਿ ਜੇ ਹਰਦੇਵ ਦਾ ਦੋਸਤ ਉਹੋ ਜਿਹਾ ਹੈ ਜਿਹੋ ਜਿਹਾ ਹਰਦੇਵ ਸੀ, ਤਾਂ ਸ਼ਾਇਦ ਇਸ ਵਾਰੀ ਕੁਝ ਬਦਲ ਸਕਦਾ ਹੈ। ਜਗਦੀਪ ਸੰਧੂ ਨੇ ਸਵੇਰੇ-ਸਵੇਰੇ ਸਾਈਕਲ ਲਈ ਅਤੇ ਤੁਰ ਪਿਆ ਜ਼ਿਲ੍ਹੇ ਦੇ SP ਦਫ਼ਤਰ ਵੱਲ, ਜੋ ਲਗਭਗ 22 ਕਿਲੋਮੀਟਰ ਦੂਰ ਸੀ। ਉਸ ਦੀ ਵਰਦੀ ਤੇ ਧੂੜ ਜਮੀ ਸੀ, ਪਰ ਉਸ ਦੇ ਇਰਾਦੇ ਸਾਫ਼ ਸਨ। ਉਸ ਦੇ ਬੈਗ ਵਿੱਚ ਇੱਕ ਪੁਰਾਣੀ ਤਸਵੀਰ ਸੀ, ਹਰਦੇਵ ਸਿੰਘ ਦੀ, ਸ਼ਹੀਦ ਹੋਣ ਤੋਂ ਠੀਕ 2 ਦਿਨ ਪਹਿਲਾਂ ਖਿੱਚੀ ਗਈ, ਜਿਸ ਵਿੱਚ ਉਹ ਦੋਨੇ ਇਕੱਠੇ ਸਨ। SP ਦਫ਼ਤਰ ਪਹੁੰਚਦੇ ਹੀ ਉਸ ਨੂੰ ਗੇਟ ਤੇ ਰੋਕਿਆ ਗਿਆ। ਕਿਉਂ ਆਏ ਹੋ? ਚੌਕੀਦਾਰ ਨੇ ਪੁੱਛਿਆ। SP ਸਾਹਿਬ ਨੂੰ ਮਿਲਣਾ ਹੈ। ਕਿਸ ਸਿਲਸਿਲੇ ਵਿੱਚ? ਸ਼ਹੀਦ ਜਵਾਨ ਹਰਦੇਵ ਸਿੰਘ ਦੇ ਕੇਸ ਵਿੱਚ। ਮੈਂ ਉਸ ਦਾ ਸਾਥੀ ਸੀ। ਜਗਦੀਪ ਚੁੱਪਚਾਪ ਅੰਦਰ ਗਿਆ। ਇੱਕ ਛੋਟੇ ਜਿਹੇ ਕਮਰੇ ਵਿੱਚ ਬੈਠ ਗਿਆ। ਅੱਧੇ ਘੰਟੇ ਬਾਅਦ ਇੱਕ droga ਨੇ ਅੰਦਰ ਬੁਲਾਇਆ। SP ਅਧਿਕਾਰੀ ਦਾ ਨਾਂ ਸੀ ਦਵਿੰਦਰ ਸਿੰਘ। 38 ਸਾਲ ਦਾ, ਤੇਜ਼ ਨਜ਼ਰਾਂ ਵਾਲਾ, ਸਖਤ ਚਿਹਰਾ, ਪਰ ਅੰਦਰ ਕਿਤੇ ਸੰਵੇਦਨਸ਼ੀਲ। SP ਨੇ ਪਹਿਲੀ ਵਾਰ ਧਿਆਨ ਨਾਲ ਉਸ ਵੱਲ ਵੇਖਿਆ। ਜਗਦੀਪ ਨੇ ਹਰਦੇਵ ਦੀ ਤਸਵੀਰ ਅੱਗੇ ਵਧਾਈ। ਇਹ ਅਸੀਂ ਦੋਵੇਂ ਹਾਂ। ਪੁਲਵਾਮਾ ਆਪਰੇਸ਼ਨ ਤੋਂ ਪਹਿਲਾਂ ਉਸ ਦਿਨ ਮੈਂ ਛੁੱਟੀ ਤੇ ਸੀ ਅਤੇ ਇਹ ਚਲਾ ਗਿਆ। ਲੌਟ ਕੇ ਆਇਆ ਤਾਂ ਉਸ ਦੀ ਲਾਸ਼ ਆਈ ਸੀ। SP ਦੇ ਚਿਹਰੇ ਤੇ ਹੌਲਾ ਜਿਹਾ ਭਾਵ ਬਦਲਿਆ। ਉਹ ਕੁਝ ਦੇਰ ਤਸਵੀਰ ਨੂੰ ਦੇਖਦਾ ਰਿਹਾ। ਦੱਸੋ, ਤੁਸੀਂ ਕੌਣ ਹੋ? ASP ਨੇ ਪੁੱਛਿਆ। ਜਗਦੀਪ ਸੰਧੂ, ਭਾਰਤੀ ਫੌਜ ਵਿੱਚ ਹਾਂ ਜੀ। ਅੱਗੇ? ਮੈਂ ਸ਼ਹੀਦ ਸਿਪਾਹੀ ਹਰਦੇਵ ਸਿੰਘ ਦਾ ਸਾਥੀ ਸੀ। ਉਸ ਦੀ ਜ਼ਮੀਨ ਤੇ ਇਸ ਵੇਲੇ ਇੱਕ ਦਬੰਗ ਨੇਤਾ ਨੇ ਕਬਜ਼ਾ ਕਰ ਰੱਖਿਆ ਹੈ। ਸਥਾਨਕ ਥਾਣੇ ਵਿੱਚ ਕੋਈ ਸੁਣਵਾਈ ਨਹੀਂ ਹੋ ਰਹੀ। ਤੁਹਾਡੇ ਕੋਲ ਸ਼ਿਕਾਇਤ ਲਿਖਤ ਵਿੱਚ ਹੈ?
ਹਾਂ ਸਾਹਿਬ। ਜਗਦੀਪ ਨੇ ਹੱਥ ਨਾਲ ਲਿਖੀ ਇੱਕ ਰਿਪੋਰਟ ਕੱਢੀ। SSP ਨੇ ਹੌਲੇ-ਹੌਲੇ ਸਭ ਪੜ੍ਹਿਆ, ਫਿਰ ਆਪਣੀ ਕੁਰਸੀ ਪਿੱਛੇ ਝੁਕਾਈ। ਬਲਵੰਤ ਸਿੰਘ, ਇਹ ਨਾਂ ਤਾਂ ਜਾਣਿਆ ਪਛਾਣਿਆ ਹੈ। ਪੰਚਾਇਤ ਦਾ ਪੂਰਵ ਪ੍ਰਧਾਨ, ਕਈ ਕੇਸਾਂ ਵਿੱਚ ਆਰੋਪੀ, ਪਰ ਹਰ ਵਾਰ ਛੁੱਟ ਗਿਆ। ਥਾਣੇ ਵਿੱਚ ਉਸ ਦੀ ਪਕੜ ਹੈ। ਇਸ ਵਾਰੀ ਕੋਈ ਛੁੱਟ ਨਹੀਂ ਮਿਲਣੀ ਚਾਹੀਦੀ ਸਾਹਿਬ। ਜਗਦੀਪ ਦੀ ਆਵਾਜ਼ ਸਖਤ ਹੋ ਗਈ। ਠੀਕ ਹੈ, ਮੈਂ ਖੁਦ ਤਹਿਕੀਕਾਤ ਕਰਾਂਗਾ। ਜਗਦੀਪ ਖੜ੍ਹਾ ਹੋ ਗਿਆ। ਮੈਂ ਤਦ ਤੱਕ ਪਿੰਡ ਵਾਪਸ ਨਹੀਂ ਜਾਵਾਂਗਾ ਜਦ ਤੱਕ ਤੁਸੀਂ ਆਪ ਕੁਝ ਨਾ ਕਰੋ। SP ਨੇ ਸਿਰ ਹਿਲਾਇਆ। ਤੁਹਾਡੇ ਵਰਗਾ ਜਵਾਨ ਜਦ ਲੜਾਈ ਦੇ ਮੋਰਚੇ ਤੇ ਲੜ ਸਕਦਾ ਹੈ, ਤਾਂ ਕੀ ਮੈਂ ਇੱਥੇ ਨਹੀਂ ਲੜ ਸਕਦਾ? ਅਗਲੇ ਹੀ ਦਿਨ SP Davinder Singh ਨੇ ਪੂਰੀ ਫਾਈਲ ਮੰਗਵਾਈ।
ਉਹਨਾਂ ਨੇ ਪਾਇਆ ਕਿ ਜ਼ਮੀਨ ਦੇ ਅਸਲੀ ਕਾਗਜ਼ ਗੁਰਮੇਲ ਦੇ ਨਾਂ ਸਨ, ਪਰ ਬਾਅਦ ਵਿੱਚ ਦਸਤਾਵੇਜ਼ਾਂ ਵਿੱਚ ਹੇਰਾਫੇਰੀ ਕੀਤੀ ਗਈ। ਹਲਕਾ ਲੇਖਪਾਲ, ਪਟਵਾਰੀ ਅਤੇ ਥਾਣੇ ਦੇ ਕੁਝ ਲੋਕਾਂ ਨੇ ਮਿਲ ਕੇ ਜ਼ਮੀਨ ਬਲਵੰਤ ਦੇ ਨਾਂ ਕਰ ਦਿੱਤੀ ਸੀ। ਹੁਣ ਐਸਪੀ ਨੇ ਤੈਅ ਕਰ ਲਿਆ ਸੀ ਕਿ ਕਾਰਵਾਈ ਜ਼ਰੂਰੀ ਹੈ। ਉਹਨਾਂ ਨੇ ਆਈਸੀਐਮ ਦਫ਼ਤਰ ਨਾਲ ਮਿਲ ਕੇ ਰਾਜਸਵ ਦਸਤਾਵੇਜ਼ਾਂ ਦੀ ਮੁੜ ਜਾਂਚ ਸ਼ੁਰੂ ਕਰਵਾਈ। ਤਹਿਸੀਲ ਦੇ ਬਾਬੂਆਂ ਵਿੱਚ ਖਲਬਲੀ ਮਚ ਗਈ। ਬਲਵੰਤ ਨੂੰ ਵੀ ਭਣਕ ਲੱਗ ਗਈ। ਪਿੰਡ ਵਿੱਚ ਬਲਵੰਤ ਸਿੰਘ ਦਾ ਚਿਹਰਾ ਤਮਤਮਾ ਗਿਆ। ਕੌਣ ਹੈ ਇਹ ਫੌਜੀ, ਕਿੱਥੋਂ ਆ ਗਿਆ ਅਤੇ ਐਸਪੀ ਤੱਕ ਕਿਵੇਂ ਪਹੁੰਚ ਗਿਆ? ਉਸ ਦਾ ਆਦਮੀ ਬੋਲਿਆ, ਕਹਿੰਦਾ ਹੈ ਹਰਦੇਵ ਦਾ ਦੋਸਤ ਹੈ। ਹੁਣ ਐਸਪੀ ਆਪ ਪੁੱਛਗਿੱਛ ਕਰਨ ਵਾਲਾ ਹੈ। ਬਲਵੰਤ ਨੇ ਸਿਗਰਟ ਦਾ ਕਸ਼ ਲਿਆ ਅਤੇ ਬੋਲਿਆ, ਦੇਖਦਾ ਹਾਂ ਮੈਂ ਉਸ ਫੌਜੀ ਨੂੰ ਵੀ ਅਤੇ ਉਸ ਬੁੱਢੇ ਨੂੰ ਵੀ। ਉਸੇ ਰਾਤ ਗੁਰਮੇਲ ਦੇ ਘਰ ਦੇ ਬਾਹਰ ਦੋ ਬਾਈਕ ਸਵਾਰ ਨਕਾਬਪੋਸ਼ ਆਏ। ਉਹਨਾਂ ਨੇ ਕੰਧ ਤੇ ਪੱਥਰ ਮਾਰਿਆ ਅਤੇ ਧਮਕੀ ਦਿੱਤੀ, ਜੋ ਕਰਨਾ ਹੈ ਕਰ ਲਓ, ਅਗਲੀ ਵਾਰੀ ਘਰ ਸਾੜ ਦੇਵਾਂਗੇ। ਗੁਰਮੇਲ ਘਬਰਾ ਗਿਆ। ਨੂੰਹ ਅਤੇ ਪੋਤੀ ਡਰ ਨਾਲ ਰੋਣ ਲੱਗ ਪਈਆਂ। ਪਰ ਉਸ ਰਾਤ ਜਗਦੀਪ ਸੰਧੂ ਨੇ ਕੁਝ ਨਹੀਂ ਕਿਹਾ, ਬਸ ਗੁੱਸੇ ਨਾਲ ਬੈਠਾ ਰਿਹਾ। ਸਵੇਰ ਹੁੰਦੇ ਹੀ ਉਹ ਥਾਣੇ ਪਹੁੰਚਿਆ ਅਤੇ ਸਿੱਧੀ ਸ਼ਿਕਾਇਤ ਦਰਜ ਕਰਵਾਈ। ਪਰ ਥਾਣੇਦਾਰ ਨੇ ਹਲਕੀ-ਫੁਲਕੀ ਗੱਲ ਲਿਖ ਕੇ ਫਾਈਲ ਬੰਦ ਕਰ ਦਿੱਤੀ। ਉਧਰ ਐਸਪੀ ਦਵਿੰਦਰ ਸਿੰਘ ਨੇ ਪੂਰੀ ਤਿਆਰੀ ਕਰ ਲਈ ਸੀ। ਤੀਜੇ ਦਿਨ ਉਹ ਆਪ ਆਪਣੀ ਸਰਕਾਰੀ ਗੱਡੀ ਵਿੱਚ ਪਿੰਡ ਪਹੁੰਚੇ। ਨਾਲ ਫੋਰਸ ਸੀ, ਇੱਕ ਰਾਜਸਵ ਅਧਿਕਾਰੀ ਅਤੇ ਫੋਟੋਗ੍ਰਾਫਰ ਵੀ। ਪਿੰਡ ਵਿੱਚ ਖਬਰ ਫੈਲ ਗਈ, ਐਸਪੀ ਸਾਹਿਬ ਖੁਦ ਆਏ ਹਨ। ਲੋਕ ਇਕੱਠੇ ਹੋ ਗਏ। ਗੁਰਮੇਲ ਦੇ ਘਰ ਨੇੜੇ ਭੀੜ ਲੱਗ ਗਈ। ਐਸਪੀ ਅਨੁਰਾਗ ਬਾਹਰ ਉਤਰੇ ਅਤੇ ਸਭ ਤੋਂ ਪਹਿਲਾਂ ਗੁਰਮੇਲ ਨਾਲ ਮਿਲੇ। ਤੁਸੀਂ ਚਿੰਤਾ ਨਾ ਕਰੋ, ਹੁਣ ਕੋਈ ਜ਼ਮੀਨ ਨਹੀਂ ਖੋਹ ਸਕੇਗਾ। ਬਲਵੰਤ ਨੂੰ ਖਬਰ ਲੱਗੀ ਤਾਂ ਉਹ ਦੌੜਦਾ ਹੋਇਆ ਆਇਆ, ਸਾਹਿਬ, ਇਹ ਲੋਕ ਝੂਠ ਬੋਲ ਰਹੇ ਹਨ, ਕਾਗਜ਼ ਮੇਰੇ ਕੋਲ ਹਨ। ਲਿਆਓ, ਦਿਖਾਓ, ਏਐਸਪੀ ਨੇ ਸਖਤ ਲਹਿਜੇ ਵਿੱਚ ਕਿਹਾ। ਬਲਵੰਤ ਨੇ ਕੁਝ ਦਸਤਾਵੇਜ਼ ਕੱਢੇ। ਏਐਸਪੀ ਨੇ ਉਹ ਤੁਰੰਤ ਜਾਂਚ ਅਧਿਕਾਰੀ ਨੂੰ ਦਿੱਤੇ। ਜਾਂਚ ਵਿੱਚ ਸਾਫ਼ ਹੋਇਆ, ਦਸਤਾਵੇਜ਼ ਨਕਲੀ ਸਨ। ਉਸ ਤੇ ਪੁਰਾਣੇ ਜ਼ਿਲ੍ਹਾ ਅਧਿਕਾਰੀ ਦੀ ਮੋਹਰ ਤੱਕ ਨਕਲ ਕੀਤੀ ਗਈ ਸੀ। ਐਸਪੀ ਨੇ ਉੱਥੇ ਹੀ ਹੁਕਮ ਦਿੱਤਾ ਕਿ ਬਲਵੰਤ ਸਿੰਘ ਦੇ ਖਿਲਾਫ ਧੋਖਾਧੜੀ, ਜ਼ਮੀਨ ਹੜਪਣ ਅਤੇ ਸਰਕਾਰੀ ਕਾਗਜ਼ਾਤ ਨਾਲ ਛੇੜਛਾੜ ਦੀਆਂ ਧਾਰਾਵਾਂ ਲਗਾਈਆਂ ਜਾਣ। ਬਲਵੰਤ ਦੀਆਂ ਅੱਖਾਂ ਫਟ ਗਈਆਂ। ਸਾਹਿਬ, ਗਲਤੀ ਹੋ ਗਈ, ਮੈਂ ਮਾਫੀ ਮੰਗਦਾ ਹਾਂ। ਹੁਣ ਅਦਾਲਤ ਮਾਫ ਕਰੇਗੀ, ਮੈਂ ਨਹੀਂ। ਬਲਵੰਤ ਨੂੰ ਪੁਲਿਸ ਨੇ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ। ਪਿੰਡ ਵਿੱਚ ਚਾਰੋਂ ਪਾਸੇ ਚੁੱਪੀ ਛਾ ਗਈ, ਪਰ ਇਸ ਚੁੱਪੀ ਵਿੱਚ ਇੱਕ ਸੱਚੀ ਲੜਾਈ ਦੀ ਜਿੱਤ ਦੀ ਗੂੰਜ ਸੀ। ਜਗਦੀਪ ਅਤੇ ਗੁਰਮੇਲ ਨੇ ਜ਼ਮੀਨ ਨੂੰ ਛੂਹਿਆ, ਜਿਵੇਂ ਹਰਦੇਵ ਦੀ ਆਤਮਾ ਉੱਥੇ ਫਿਰ ਮੁਸਕਰਾਈ ਹੋਵੇ। ਬਲਵੰਤ ਸਿੰਘ ਦੀ ਗ੍ਰਿਫਤਾਰੀ ਨੇ ਪੂਰੇ ਜ਼ਿਲ੍ਹੇ ਵਿੱਚ ਹੈਰਾਨੀ ਫੈਲਾ ਦਿੱਤੀ ਸੀ। ਸਾਲਾਂ ਤੋਂ ਜੋ ਆਦਮੀ ਪਿੰਡ ਅਤੇ ਤਹਿਸੀਲ ਦੋਵੇਂ ਥਾਂ ਰਾਜ ਕਰਦਾ ਆ ਰਿਹਾ ਸੀ, ਹੁਣ ਸਲਾਖਾਂ ਦੇ ਪਿੱਛੇ ਸੀ। ਪਿੰਡ ਵਿੱਚ ਦਬੀ-ਦਬੀ ਮੁਸਕਾਨਾਂ ਸਨ, ਲੋਕਾਂ ਦੇ ਚਿਹਰਿਆਂ ਤੇ ਸਕੂਨ ਸੀ। ਦਬੰਗਾਂ ਦੀਆਂ ਜੜ੍ਹਾਂ ਇੰਨੀਆਂ ਗਹਿਰੀਆਂ ਸਨ ਕਿ ਬਲਵੰਤ ਅਕੇਲਾ ਇਸ ਖੇਡ ਵਿੱਚ ਨਹੀਂ ਸੀ।
ਐਸਪੀ ਦਵਿੰਦਰ ਸਿੰਘ ਨੂੰ ਪੂਰਾ ਯਕੀਨ ਸੀ ਕਿ ਇਹ ਮਾਮਲਾ ਇੱਥੇ ਹੀ ਖਤਮ ਨਹੀਂ ਹੁੰਦਾ। ਉਹਨਾਂ ਨੇ ਐਸਡੀਐਮ ਨੂੰ ਨਾਲ ਲੈ ਕੇ ਤਹਿਸੀਲ ਵਿੱਚ ਇੱਕ ਗੋਪਨੀय ਜਾਂਚ ਬਿਠਾਈ। ਲੇਖਪਾਲ, ਪਟਵਾਰੀ ਅਤੇ ਰਜਿਸਟਰਾਰ ਦੇ ਪੁਰਾਣੇ ਰਿਕਾਰਡ ਕੱਢੇ ਗਏ। ਇਸ ਵਿੱਚ ਖੁਲਾਸਾ ਹੋਇਆ ਕਿ ਪਿਛਲੇ 3 ਸਾਲਾਂ ਵਿੱਚ 19 ਅਜਿਹੇ ਮਾਮਲੇ ਦਰਜ ਹੋਏ ਹਨ, ਜਿਨ੍ਹਾਂ ਵਿੱਚ ਜ਼ਮੀਨ ਦੇ ਅਸਲੀ ਮਾਲਕ ਬਦਲੇ ਗਏ ਸਨ ਅਤੇ 14 ਮਾਮਲਿਆਂ ਵਿੱਚ ਇੱਕੋ ਹੀ ਦਸਤਖਤ ਵਾਰ-ਵਾਰ ਪਾਏ ਗਏ ਸਨ। ਜਾਂਚ ਦੀ ਗਹਿਰਾਈ ਵਿੱਚ ਜਾਂਦੇ-ਜਾਂਦੇ ਐਸਪੀ ਦਵਿੰਦਰ ਸਿੰਘ ਨੂੰ ਇਹ ਵੀ ਪਤਾ ਲੱਗਾ ਕਿ ਉਹ ਤਹਿਸੀਲਦਾਰ ਪਿਛਲੇ ਸਾਲ ਹੀ ਟਰਾਂਸਫਰ ਹੋਇਆ ਸੀ, ਪਰ ਕਿਸੇ ਨੇ ਅੱਜ ਤੱਕ ਉਸ ਦੇ ਖਿਲਾਫ ਕੋਈ ਜਾਂਚ ਨਹੀਂ ਕੀਤੀ। ਉਸ ਨੂੰ ਇੱਕ ਹੋਰ ਜ਼ਿਲ੍ਹੇ ਵਿੱਚ ਪੋਸਟਿੰਗ ਮਿਲ ਗਈ ਸੀ ਅਤੇ ਉੱਥੇ ਵੀ ਉਸ ਦੀਆਂ ਉਹੋ ਜਿਹੀਆਂ ਹਰਕਤਾਂ ਜਾਰੀ ਸਨ। ਹੁਣ ਐਸਪੀ ਦਵਿੰਦਰ ਸਿੰਘ ਨੇ ਫੈਸਲਾ ਕਰ ਲਿਆ। ਉਹਨਾਂ ਨੇ ਜ਼ਿਲ੍ਹਾ ਕਲੈਕਟਰ ਨਾਲ ਮਿਲ ਕੇ ਸਾਰੀ ਰਿਪੋਰਟ ਸਾਹਮਣੇ ਰੱਖੀ। ਮਾਮਲਾ ਰਾਜ ਪੱਧਰ ਤੇ ਭੇਜਿਆ ਗਿਆ ਤੇ ਜਲਦੀ ਹੀ ਸ਼ਾਸਨ ਤੋਂ ਹੁਕਮ ਆਇਆ, ਤਤਕਾਲ ਪ੍ਰਭਾਵ ਨਾਲ ਗ੍ਰਿਫਤਾਰੀ ਹੋਵੇ। ਉਧਰ ਗੁਰਮੇਲ ਦਾ ਘਰ ਅਜੇ ਵੀ ਡਰਿਆ ਸਹਿਮਿਆ ਸੀ। ਭਾਵੇਂ ਬਲਵੰਤ ਗ੍ਰਿਫਤਾਰ ਹੋ ਚੁੱਕਾ ਸੀ, ਪਰ ਉਸ ਦੀਆਂ ਜੜ੍ਹਾਂ ਅਜੇ ਵੀ ਪਿੰਡ ਦੇ ਕੁਝ ਪ੍ਰਭਾਵਸ਼ਾਲੀ ਲੋਕਾਂ ਵਿੱਚ ਫੈਲੀਆਂ ਸਨ। ਗੁਰਮੇਲ ਦੀ ਨੂੰਹ ਅਕਸਰ ਦਰਵਾਜ਼ੇ ਦੀ ਕੁੰਡੀ ਚੈੱਕ ਕਰਦੀ, ਪੋਤੀ ਨੂੰ ਲੈ ਕੇ ਅੰਦਰ ਹੀ ਰਹਿੰਦੀ। ਪਰ ਇੱਕ ਦਿਨ ਜਦੋਂ ਉਹ ਸਵੇਰੇ ਜਾਗੇ ਤਾਂ ਵੇਖਿਆ ਪਿੰਡ ਦੇ ਬਾਹਰ ਲੱਗੀਆਂ ਪੱਟੀਆਂ ਤੇ ਲਿਖਿਆ ਸੀ, ਸ਼ਹੀਦ ਹਰਦੇਵ ਸਿੰਘ ਅਮਰ ਰਹੇ। ਉਹਨਾਂ ਦੀ ਜ਼ਮੀਨ ਹੁਣ ਕਿਸੇ ਦੀ ਨਹੀਂ, ਪੂਰੇ ਪਿੰਡ ਦੀ ਇੱਜ਼ਤ ਹੈ। ਗੁਰਮੇਲ ਦੀਆਂ ਅੱਖਾਂ ਭਰ ਆਈਆਂ। ਕੁਝ ਜਵਾਨ ਆਏ ਅਤੇ ਕਹਿਣ ਲੱਗੇ, ਬਾਬਾ, ਹੁਣ ਡਰਨ ਦੀ ਲੋੜ ਨਹੀਂ, ਅਸੀਂ ਸਭ ਤੁਹਾਡੇ ਨਾਲ ਹਾਂ। ਉਸੇ ਸ਼ਾਮ ਐਸਪੀ ਦਵਿੰਦਰ ਸਿੰਘ ਖੁਦ ਫਿਰ ਪਿੰਡ ਆਏ। ਇਸ ਵਾਰੀ ਬਿਨਾਂ ਵਰਦੀ ਉਹ ਗੁਰਮੇਲ ਦੇ ਘਰ ਜਾ ਕੇ ਜ਼ਮੀਨ ਦਾ ਅਸਲੀ ਕਾਗਜ਼ ਸੌਂਪਦੇ ਹਨ। ਹੁਣ ਇਹ ਜ਼ਮੀਨ ਤੁਹਾਡੇ ਨਾਂ ਹੈ, ਕਾਨੂੰਨੀ ਤੌਰ ਤੇ, ਸਥਾਈ ਤੌਰ ਤੇ, ਅਤੇ ਇਹ ਫਾਈਲ ਹੁਣ ਜ਼ਿਲ੍ਹੇ ਦੀ ਪ੍ਰੇਰਨਾ ਫਾਈਲਾਂ ਵਿੱਚ ਰੱਖੀ ਜਾਵੇਗੀ ਤਾਂ ਜੋ ਕੋਈ ਦੂਜਾ ਬਲਵੰਤ ਕਿਸੇ ਹੋਰ ਗੁਰਮੇਲ ਦੀ ਜ਼ਮੀਨ ਨਾ ਖੋਹ ਸਕੇ। ਗੁਰਮੇਲ ਕੁਝ ਬੋਲ ਨਹੀਂ ਸਕਿਆ, ਬਸ ਕੰਬਦੇ ਹੱਥਾਂ ਨਾਲ ਉਹ ਕਾਗਜ਼ ਫੜਿਆ ਅਤੇ ਕੰਧ ਤੇ ਟੰਗੀ ਹਰਦੇਵ ਦੀ ਤਸਵੀਰ ਵੱਲ ਵੇਖਿਆ। ਜਗਦੀਪ ਪਿੱਛੋਂ ਆਇਆ, ਹੱਥ ਫੜਿਆ ਤੇ ਬੋਲਿਆ, ਉਸ ਦੀ ਕੁਰਬਾਨੀ ਵਿਅਰਥ ਨਹੀਂ ਗਈ। 3 ਹਫ਼ਤਿਆਂ ਬਾਅਦ ਜ਼ਿਲ੍ਹਾ ਕਲੈਕਟਰੇਟ ਵਿੱਚ ਇੱਕ ਛੋਟਾ ਜਿਹਾ ਸਨਮਾਨ ਸਮਾਰੋਹ ਆਯੋਜਿਤ ਹੋਇਆ। ਪ੍ਰਸ਼ਾਸਨ ਨੇ ਐਸਪੀ ਦਵਿੰਦਰ ਸਿੰਘ ਨੂੰ ਜਨਹਿਤ ਸੇਵਾ ਸਨਮਾਨ ਦਿੱਤਾ। ਮੰਚ ਤੇ ਉਹ ਤਸਵੀਰ ਵੀ ਸੀ ਜਿਸ ਵਿੱਚ ਹਰਦੇਵ ਅਤੇ ਜਗਦੀਪ ਦੋਵੇਂ ਸੈਨਿਕਾਂ ਦੀ ਵਰਦੀ ਵਿੱਚ ਖੜ੍ਹੇ ਸਨ।
ਕਲੈਕਟਰ ਨੇ ਮੰਚ ਤੋਂ ਕਿਹਾ, ਅਸੀਂ ਕਾਗਜ਼ਾਂ ਵਿੱਚੋਂ ਜ਼ਮੀਨ ਖੋਹੀ ਸੀ, ਪਰ ਸ਼ਹੀਦ ਦੀ ਸ਼ਹਾਦਤ ਨੇ ਸਾਨੂੰ ਉਹ ਜ਼ਮੀਨ ਵਾਪਸ ਦਵਾ ਦਿੱਤੀ। ਪ੍ਰਸ਼ਾਸਨ ਹੁਣ ਚੁੱਪ ਨਹੀਂ ਬੈਠੇਗਾ, ਇਹ ਵਾਅਦਾ ਹੈ। ਪੂਰਾ ਹਾਲ ਤਾੜੀਆਂ ਨਾਲ ਗੂੰਜ ਉੱਠਿਆ। ਗੁਰਮੇਲ ਹੇਠਾਂ ਬੈਠੇ ਸਨ, ਉਹਨਾਂ ਦੀਆਂ ਅੱਖਾਂ ਵਿੱਚ ਹਰਦੇਵ ਦਿਸ ਰਿਹਾ ਸੀ। ਜਗਦੀਪ ਸ਼ਾਂਤ ਖੜ੍ਹਾ ਸੀ। ਜੇ ਤੁਹਾਨੂੰ ਵੀ ਲੱਗਦਾ ਹੈ ਕਿ ਸ਼ਹੀਦਾਂ ਦੀ ਕੁਰਬਾਨੀ ਦਾ ਸਨਮਾਨ ਹੋਣਾ ਚਾਹੀਦਾ ਹੈ, ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ।